ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਦੱਸ ਰਹੀ ਹਾਂ ਚੌਵੀ, ਪੱਚੀ, ਛੱਬੀ bust ਸਾਈਜ਼ ਵਾਲਿਆਂ ਦਾ ਵੀ ਆਪਾਂ ਕਿੰਨਾ ਆਪਾਂ ਨੇ ਤੀਰਾ ਕਟਿੰਗ ਕਰਨਾ, ਕਿੰਨੇ ਤੇ ਪਲੇਟਸ ਪਾਉਣੀਆਂ ਨੇ ਤੇ ਕਿੰਨਾ ਆਪਾਂ ਗਲਾ ਰੱਖਣਾ, ਉਹ ਸਾਰਾ ਮੈਂ ਤੁਹਾਨੂੰ ਇਸ ਵੀਡੀਓ ਵਿੱਚ ਦੱਸੂੰਗੀ। ਦੇਖੋ, ਸਭ ਤੋਂ ਪਹਿਲਾਂ ਕੀ ਕਰਨਾ, ਆਪਾਂ ਨੇ ਕਮੀਜ਼ ਦੇ ਦੋਨੋਂ ਪੱਲੇ ਨੇ ਜਿਹੜੇ ਇਦਾਂ ਡਬਲ ਫੋਲਡ ਕਰਕੇ ਰੱਖ ਲੈਣੇ ਨੇ ਤੇ ਜਿਹੜਾ ਫਰੰਟ ਵਾਲਾ ਪੱਲਾ ਇਹ ਆਪਾਂ ਨੇ ਅੱਧਾ ਇੰਚ ਡਾਊਨ ਰੱਖਣਾ ਨੀਚੇ ਨੂੰ। ਤੇ ਹੁਣ ਜਿਹੜੀ ਇਹ ਬੰਦ ਵਾਲੀ ਸਾਈਡ ਆ, ਇਸ ਸਾਈਡ ਤੋਂ ਆਪਾਂ ਇੱਧਰ ਮਾਰਕਿੰਗ ਕਰਾਂਗੇ। ਹਾਂਜੀ, ਆਪਾਂ ਤੀਰਾ ਇੱਥੇ ਲੈਣਾ ਸੱਤ ਇੰਚ। ਇਹ ਸੱਤ ਇੰਚ ਆਪਾਂ ਤਾਂ ਕਟਿੰਗ ਕਰਨਾ ਕਿਉਂਕਿ ਇਹਨਾਂ ਦਾ ਜਿਹੜਾ ਬੈਕ ਨੈਕ ਆ ਉਹ ਕਾਫੀ ਛੋਟਾ ਹੈ, ਸਾਢੇ ਚਾਰ ਇੰਚ ਦਾ ਹੈਗਾ। ਜੇ ਬੈਕ ਨੈਕ ਪੰਜ ਜਾਂ ਛੇ ਹੋਵੇ ਤਾਂ ਤੁਸੀਂ ਸਾਢੇ ਛੇ ਇੰਚ ਤੀਰਾ ਜਿਹੜਾ ਕਟਿੰਗ ਕਰਨਾ। ਇੱਥੇ ਹੁਣ ਮੈਂ ਤੀਰਾ ਜਿਹੜਾ ਸੱਤ ਇੰਚ ਤੇ ਨਿਸ਼ਾਨ ਲਗਾ ਲਿਆ। ਸੇਮ ਇਦਾਂ ਹੀ ਆਪਾਂ ਨੀਚੇ ਨੂੰ ਲਗਾਉਣਾ ਸੱਤ ਇੰਚ ਤੇ ਨਿਸ਼ਾਨ। ਇਹ ਸੱਤ ਇੰਚ ਆਪਾਂ ਨੇ ਇਹ ਬੈਕ ਪੱਲੇ ਤੋਂ ਰੱਖਣਾ। ਇੱਥੋਂ ਆਪਾਂ ਨੇ ਰੱਖਣਾ ਸਾਢੇ ਛੇ ਇੰਚ। ਤੇ ਹੁਣ ਜਿਹੜੇ ਇਹ ਇਦਾਂ ਕਰਕੇ ਇੱਕ ਬਾਕਸ ਬਣਾ ਲਾਂਗੇ ਇਸ ਤਰੀਕੇ ਨਾਲ। ਹੁਣ ਜਿਹੜੀ ਇਹਨਾਂ ਦਾ bust ਸਾਈਜ਼ ਆ ਚੌਵੀ ਆ, ਤੇ ਚੌਵੀ ਦਾ ਆਪਾਂ ਨੇ ਹਾਫ ਕਰ ਲੈਣਾ, ਬਾਰਾਂ ਇੰਚ ਆ ਗਿਆ ਨਾ। ਇੱਧਰ ਬਾਰਾਂ ਇੰਚ ਤੇ ਜਿਹੜੀ ਆ ਨਿਸ਼ਾਨੀ ਲਗਾ ਕੇ ਇਹ ਇੱਕ ਬਾਕਸ ਦੀ ਤਰ੍ਹਾਂ ਬਣਾ ਲੈਣਾ। ਤੇ ਹੁਣ ਜਿਹੜੀ ਕਾਟ ਪਾਉਣੀ ਆ ਆਪਾਂ ਨੇ, ਇਹ ਨਿਸ਼ਾਨੀ ਤੋਂ ਇੱਧਰ ਨੂੰ ਆਪਾਂ ਨੇ ਕਾਟ ਪਾ ਦੇਣੀ ਆ। ਫਰੰਟ ਕਾਟ ਪਾਉਣੀ ਆ ਆਪਾਂ ਡੇਢ ਇੰਚ ਤੇ ਤੇ ਬੈਕ ਕਾਟ ਪਾਉਣੀ ਆ ਢਾਈ ਇੰਚ ਤੇ। ਦੇਖੋ, ਜੇ ਤਾਂ ਤੁਹਾਡੇ ਕੋਲ ਇਦਾਂ ਹੈ ਸਕੇਲ ਤਾਂ ਠੀਕ ਹੈ, ਨਹੀਂ ਫਿਰ ਆਪਾਂ ਇਦਾਂ ਵੀ ਗੁਲਾਈ ਪਾ ਸਕਦੇ ਹਾਂ। ਹੁਣ ਪਲੇਟ ਦੀ ਵਾਰੀ ਆਉਂਦੀ ਹੈ। ਪਲੇਟ ਇਹਨਾਂ ਦੀ ਹੈਗੀ ਹੈ ਤੇਰਾਂ ਇੰਚ ਤਿਆਰ ਤੇ ਆਪਾਂ ਸਾਢੇ ਤੇਰਾਂ ਇੰਚ ਤੇ ਮਾਰਕਿੰਗ ਕਰਨੀ ਆ। ਤੇ ਜਿਹੜੀ ਪਲੇਟ ਦਾ ਵਿਚਾਲੇ ਗੈਪ ਰੱਖਣਾ ਉਹ ਚਾਰ ਇੰਚ ਰੱਖਣਾ ਤੇ ਨੀਚੇ ਨੂੰ ਆਪਾਂ ਨੇ ਰੱਖ ਦੇਣੀ ਆ ਸੱਤ ਇੰਚ। ਹੁਣ ਇਹਦੇ ਸਾਈਡ ਪਲੇਟਾਂ ਦੱਸ ਦਿੰਦੀ ਆ ਮੈਂ ਤੁਹਾਨੂੰ ਕਿਵੇਂ ਪਾਉਣੀਆਂ ਨੇ। ਇਹ ਨਿਸ਼ਾਨ ਤੋਂ ਰੱਖ ਕੇ ਇਦਾਂ ਆਪਾਂ ਨੇ ਟੇਢਾ ਜਿਹੜਾ ਇੰਚੀ ਟੇਪ ਰੱਖ ਲੈਣਾ ਜਿੱਥੇ ਆਪਾਂ ਕਾਟ ਪਾਈ ਸੀ। ਇਹ ਜਦੋਂ ਹੈਵੀ ਨਾਪ ਹੋਵੇ ਤਾਂ ਆਪਾਂ ਨੇ ਤਿੰਨ ਇੰਚ ਰੱਖਣਾ ਵਿਚਾਲੇ ਗੈਪ। ਹਾਂਜੀ, ਇਹ ਆਪਾਂ ਟੇਢੀ ਪਲੇਟ ਪਾਤੀ ਤੇ ਹੁਣ ਜਿਹੜੀ ਇੱਧਰੋਂ ਟੇਢੀ ਪਾਉਣੀ ਆ ਉਹ ਤੁਹਾਨੂੰ ਮੈਂ ਦੱਸਦੀ ਆਪਾਂ ਕਿਵੇਂ ਰੱਖਣੀ ਆ। ਜਿੱਥੇ ਆਪਣਾ ਬਾਕਸ ਬਣਾਇਆ ਹੋਇਆ ਨਿਸ਼ਾਨ ਆ ਨਾ, ਇੱਥੋਂ ਆਪਾਂ ਨੇ ਸੱਤ ਜਾਂ ਸਾਢੇ ਸੱਤ ਇੰਚ ਤੇ ਨਿਸ਼ਾਨ ਲਗਾ ਲੈਣਾ ਇੱਦਾਂ। ਜਿਹੜੀ ਇਹ ਪਲੇਟ ਆ ਇਸ ਤੋਂ ਆਪਾਂ ਨੇ ਇਦਾਂ ਟੇਢੀ ਬਣਾ ਦੇਣੀ ਹੈ। ਇਹ ਪਲੇਟ ਟੇਢੀ ਪਾਉਣੀ ਆ, ਇਹ ਆਪਾਂ ਨੇ ਪਾਉਣੀ ਆ ਢਾਈ ਇੰਚ ਤੇ, ਇਦਾਂ ਟੇਢੀ ਪੈ ਜੂਗੀ ਇਹ ਪਲੇਟ। ਇੱਧਰੋਂ ਆਪਣੇ ਫਾਸਲਾ ਰੱਖਣਾ ਢਾਈ ਇੰਚ ਤੇ ਇੱਧਰੋਂ ਰੱਖਣਾ ਤਿੰਨ ਇੰਚ। ਹੈਵੀ ਨਾਪ ਦੇ ਵਿੱਚ ਇਦਾਂ ਪਲੇਟਸ ਦੀ ਮਾਰਕਿੰਗ ਹੁੰਦੀ ਆ।